ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਚੱਲੇ ਹਾਂ ਆਪਣੇ ਮਿੱਤਰ ਕੋਲ, ਸ਼ੀਲੇ ਕੋਲ, ਸੁਨੀਲ ਕੋਲ। ਤਕਰੀਬਨ ਤਕਰੀਬਨ ਮੇਰੇ ਖਿਆਲ ਦੇ ਨਾਲ 10-11 ਮਹੀਨਿਆਂ ਬਾਅਦ ਉਹਨੂੰ ਆਪਾਂ ਮਿਲਾਂਗੇ ਤੇ ਸਾਰੀ ਸਟੋਰੀ ਸੁਣਾਂਗੇ, ਉਹ ਕਿੱਥੇ ਗਿਆ ਸੀ, ਕਿੱਦਾਂ ਵਾਪਸ ਆਇਆ ਵਾ, ਤੇ ਨਾਲੇ ਉਹਦੇ ਕੋਲ ਚਿਕਨ ਬਣਾਵਾਂਗੇ ਜਾ ਕੇ। ਤੇ ਬਾਕੀ ਉਹਦੇ ਪਿੰਡ ਦੀਆਂ ਸੜਕਾਂ ਦਾ ਹਾਲ ਦੇਖ ਲਓ ਤੁਸੀਂ, ਕਿੰਨਾ ਪਿਆਰੀਆਂ ਸੜਕਾਂ ਆ, ਕੋਈ ਟੋਆ ਨਹੀਂ ਹੈਗਾ, ਬਿਲਕੁਲ ਸਮੂਥ ਆ ਜੀ ਸੜਕਾਂ। ਤੇ ਚਲੋ ਮਿਲਦੇ ਆ ਉਹਨੂੰ ਜਾ ਕੇ। ਇਹ ਮਿੱਤਰ ਆਪਣਾ ਬਹੁਤ ਜ਼ਿਆਦਾ risk ਲੈ ਕੇ ਪਿੰਡ ਵਾਪਸ ਪਹੁੰਚਿਆ ਆ। ਹੋ ਸਕਿਆ ਆਪਾਂ ਉਹਦੀ ਸਾਰੀ ਸਟੋਰੀ ਵੀ ਤੁਹਾਨੂੰ ਸੁਣਾਵਾਂਗੇ, ਕੀ ਸਿਸਟਮ ਆ ਕੀ ਨਹੀਂ। ਤੇ ਬਾਕੀ ਚਲੋ ਮਿਲਦੇ ਆ ਉਹਨੂੰ। ਲਓ ਜੀ, ਪਹੁੰਚ ਗਏ ਆ ਸ਼ੀਲੇ ਦੇ ਕੋਲ। ਲੈ
ਚਿਕਨ ਲਾ ਲਈ।
ਸ਼ੀਲਾ ਸਮਾਨ ਲੈ ਕੇ ਆਇਆ ਆ। ਸਮਾਨ ਲੈ ਲਿਆ ਇਹਨੇ ਜ਼ਿਆਦਾ। ਸਮਾਨ ਦਿਖਾ ਦਈਏ ਦਰਸ਼ਕਾਂ ਨੂੰ ਮਾੜੇ, ਆਡੀਅੰਸ ਨੂੰ।
ਗੰਢਾਂ ਹੀ ਬੜੀਆਂ ਮੋਟੀਆਂ ਲੱਗੀਆਂ। ਆਹੋ, ਦਿਖਾ ਦੇ।
ਦਹੀਂ ਕਿੰਨੇ ਦਾ ਲਿਆਂਦਾ ਸੀ ਆਪਾਂ?
ਪੰਜਾਂ ਦਹਾਂ ਦਾ।
ਨਹੀਂ, ਇਹ 10 ਦਾ ਲਿਆਂਦਾ। ਤੇ ਅਰਾਰੋਟ ਕਿੰਨੇ ਦਾ ਲਿਆਂਦਾ ਸੀ?
ਪੰਜਾਂ ਦਾ।
15। ਤੇ ਪੰਜਾਂ ਪੰਜਾਂ ਵਾਲੀਆਂ ਦੋ ਪੁੜੀਆਂ ਆਹ, ਤੇ 15, 10, 25 ਤੇ 12 ਦੇ ਆਂਡੇ ਦੋ, 6 ਰੁਪਈਆਂ ਦਾ। ਇਹ ਵੀਰ ਜੀ 37 ਰੁਪਈਆਂ ਦਾ ਸੌਦਾ ਇਕੱਠਾ ਹੀ ਲਿਆਂਦਾ ਆ ਇਹ।
ਬੜਾ ਤਕੜਾ ਕੰਮ ਕੀਤਾ ਹੈ।
ਲਓ ਜੀ, ਚਿਕਨ ਹੋ ਗਿਆ ਸਾਫ਼ ਧੋ ਸਵਾਰ ਕੇ।
ਧਨੀਆ ਪਾਊਡਰ, ਚਿਕਨ ਮਸਾਲਾ।
ਆਹ ਦੇ ਆ ਚਿਕਨ ਮਸਾਲਾ ਹੀ ਆ, ਰਹਿਣ ਦੇ ਖੁੱਲਾ, ਪਤਾ ਨਹੀਂ ਕਦੋਂ ਦਾ ਪਿਆ।
ਮੈਂ ਕਿਹਾ ਮਾੜਾ ਜਿਹਾ ਦੇਖ ਲਈਏ।
ਆਹ ਦੇ ਆ ਪਾ ਦੋ, ਕੋਈ ਨਾ, ਮੈਂ ਤੈਨੂੰ ਲੱਭ ਕੇ ਦਿੰਦਾ ਨਾਲ ਨਾਲ ਸਮਾਨ। ਸਾਲਾ ਸ਼ੈਂਪੂ ਸ਼ੈਂਪੂ ਨਾ ਪਾ ਦੀ ਕੋਈ। ਸ਼ੀਲਾ ਹਲਵਾਈ। ਸਮਾਨ ਯਾਰ ਜ਼ਿਆਦਾ ਖਰਾਬ ਹੋ ਜਾਣਾ। ਦਹੀਂ ਲਿਆਂਦਾ ਪੂਰੇ 10 ਰੁਪਈਆਂ ਦਾ ਅਸੀਂ। ਇਹ ਹੁਣ ਇਹਦੇ ਵਿੱਚ ਐਡ ਕਰਾਂਗੇ।
ਥੋੜਾ ਹੀ ਲਾ ਦੇਣਾ।
ਅਰੇ ਭਈਆ, ਇਹ ਕਿਆ ਜਾ ਰਹਾ ਹੈ? ਨਾਲ ਨਾਲ ਇਨਗਰੀਡੀਐਂਟ ਕੀ ਕਹਿੰਦੇ ਹੁੰਦੇ ਉਹ ਦੱਸ ਨਾ, ਨਾਲ ਨਾਲ ਤੈਨੂੰ ਮੈਂ ਪੁੱਛਣਾ।
ਅੱਛਾ।
ਇਹ ਕੀ ਪਾਉਣ ਡਿਆ?
ਨਹੀਂ, ਉਹ ਬੱਕਰੀ ਦਾ ਦੁੱਧ।
ਹੋਰ ਤੀ ਇਹ ਸੀਗਾ ਦਹੀਂ। ਠੀਕ ਹੈ ਜੀ, ਕੋਈ ਨਾ ਇਕੱਠਾ ਹੀ ਮਿਕਸ ਕਰੀ ਹੁਣ।
ਦਹੀਂ, ਦਹੀਂ ਜੀ।
ਇਹ ਆਪਣਾ ਇਰਾਦਾ ਬਣਦਾ ਵੀ ਉਹ ਜਿਹੜਾ ਮਸ਼ੀਨ ਜਿਹੀ 'ਚ ਜਿਹੜਾ ਲਾ ਕੇ ਘੁਮਾਉਂਦੇ ਹੁੰਦੇ, ਕੀ ਕਹਿੰਦੇ ਉਹਨੂੰ? ਮਾਈਕਰੋ ਓਵਨ ਹਨਾ, ਓਵਨ ਚ ਲਾ ਕੇ ਬਣਾਉਣਾ ਆਪਾਂ।
ਮਾਈਕਰੋ।
ਤੇ ਆਹ ਪੈ ਰਿਹਾ ਜੀ ਕੌਰਨਫਲੋਰ, ਅਰਾਰੋਟ। ਠੀਕ ਹੈ, ਬਸ
ਥੋੜਾ ਹੀ ਪਾਈਦਾ ਇਹ।
ਆ ਹੁਣ ਦੋਨੇ ਪਾ ਲਈਆਂ ਨਾ, ਇੱਕ ਪਾਈ।
ਦੋਨੇ ਹੀ ਪਾ ਦਾਂਗੇ ਬਾਅਦ ਵਿੱਚ।
ਹਾਂ, ਇਹਨਾਂ ਟੇਸਟ ਬਣਨਾ ਵਾ।
ਖੋਲੋ ਇਹਨੂੰ।
ਮੋੜ
ਥੋੜਾ
ਮੈਂ ਉਹ ਭਰਾਵਾ ਦੰਦਾਂ ਨਾਲ ਕਰ ਲਾ, ਇੱਥੇ ਕਿਹੜਾ ਇਹ ਸਾਧੂਆਂ ਨੇ ਖਾਣਾ।
ਲੈ ਹੋ ਗਿਆ।
ਸੁਨੀਲ ਚੰਦੜ ਕੁੱਕ, ਇਹ ਸਾਡਾ ਵੀਰ ਸਾਨੂੰ 6 ਮਹੀਨੇ ਬਾਅਦ ਟੱਕਰਿਆ ਵਾ। ਇਹਦੀ ਵੀ ਆਪਾਂ ਸਾਰੀ ਕਹਾਣੀ ਸੁਣਾਂਗੇ ਤੇ ਦਰਸ਼ਕਾਂ ਨੂੰ ਦੱਸਾਂਗੇ ਕਿਹੋ ਕਿਹੋ ਜਿਹੇ ਹਾਲਾਤਾਂ 'ਚੋਂ ਸਾਡਾ ਵੀਰ ਨਿਕਲ ਕੇ ਆਇਆ ਵਾ।
8 ਮਹੀਨਿਆਂ ਬਾਅਦ।
ਦੱਸਾਂਗੇ ਕਿ ਨਹੀਂ?
ਦੱਸਾਂਗੇ, ਜ਼ਰੂਰ ਦੱਸਾਂਗੇ।
ਹਾਂ, ਪਹਿਲਾਂ ਇੱਧਰਲਾ ਆਪਾਂ ਕੰਮ ਨਿਬੇੜ ਲਈਏ, ਵੀ ਬੈਠ ਕੇ ਦੱਸਦੇ ਹਾਂ ਗੱਲਬਾਤ। ਦੇਖ ਲਈ ਇਹਦੇ ਚੂਚਾ ਨਾ ਨਿਕਲਿਆ ਵੇ ਭਰਾਵਾ।
ਬੜਾ ਅੰਡਾ।
ਹੋਰ ਭਲਾ ਉਹ ਕੀ ਗੱਲ ਵਾਲਣਾ।
ਨਹੀਂ, ਫੇਰ ਸਿਸਟਮ ਸੈੱਟ ਨਹੀਂ ਹੋਣਾ।
ਇੱਕ ਰੱਖਣਾ ਤੇ ਸਵੇਰ ਨੂੰ ਚਾਹ ਨਾ ਖਾਣਾ ਨਾ।
ਹਾਂ, ਲੜਨ ਜਾਣੀ ਆਹ ਤਾਂ ਬੰਦ ਹੀ ਲੱਗਦਾ।
ਤੇ ਕੋਈ ਨਾ, ਖੁੱਲਣ ਨਹੀਂ ਹੁੰਦੀ ਬੰਦ ਡੱਬੀ।
ਨਹੀਂ ਨਹੀਂ, ਮੈਂ ਇੱਧਰ ਨਾ ਪਿਆ ਹੋਵੇ।
ਉਹ ਕੋਈ ਨਹੀਂ, ਉਹ ਨਹੀਂ ਕਦੋਂ ਦਾ ਪਿਆ ਭਰਾਵਾ। ਇਹ ਤੇਰੇ ਪਹਿਲਾਂ ਇਹਦੇ ਦੇਖ ਲਓ ਜੀ, 6 ਮਹੀਨੇ ਬਾਅਦ ਘਰੇ ਆਇਆ ਹੈ। 6 ਮਹੀਨੇ ਪਹਿਲਾਂ ਰੱਖੇ ਹੋਏ ਮਸਾਲੇ ਕਹਿੰਦਾ ਉਹੀ ਪਾਉਣੇ ਆ।
8 ਮਹੀਨਿਆਂ ਬਾਅਦ ਕਾਕਾ।
8 ਮਹੀਨਿਆਂ ਬਾਅਦ ਆਹੋ, 2 ਮਹੀਨੇ ਵੀ ਖਾ ਲੈ, 8-9 ਮਹੀਨਿਆਂ ਬਾਅਦ ਆਇਆ। ਪਾ ਦੇ ਯਾਰ, ਦਹਾਂ ਦਾ ਹੀ ਆ, ਇਹਨੂੰ ਕੀ ਆ, ਕਾਹਦੀ ਕੰਜੂਸੀ ਕਰਦਾ। ਉਹ ਪਾਲਾ ਭਰਾਵਾ ਪੂਰਾ, ਉਹ ਭਰਾਵਾ ਪਾਲਾ, ਕੀ ਕਰੀ ਜਾਂਦਾ ਲੈ ਦੱਸ।
ਪਾ ਤੇ ਲਿਆ ਆ। ਲੈ।
ਪੰਜਾਂ ਦੀ ਪੁੜੀ ਆ, ਉਹਦੇ ਵਿੱਚੋਂ ਵੀ ਐਵੇਂ ਰੋਈ ਜਾਂਦਾ। ਉਹ ਪਾਲਾ ਧਨੀਆ ਪਾਊਡਰ ਮਾੜਾ ਜਿਹਾ ਹੱਥ ਤੇ ਭਾਈ, ਪਹਿਲਾਂ ਉਹ ਖੁੱਲਾ ਪਿਆ, ਪਤਾ ਨਹੀਂ ਹੋਣਾ ਜਾਲਾ ਜਿਹਾ ਲੱਗਾ ਹੋਵੇ ਵਿੱਚ, ਕਈ ਵਾਰੀ ਲੱਗ ਜਾਂਦਾ ਮਸਾਲਿਆਂ ਨੂੰ।
ਇਹ ਵੀ ਠੀਕ ਹੈ ਸਰ, ਲਓ।
ਇਹ ਆ ਜੀ ਧਨੀਆ ਪਾਊਡਰ।
ਸਹੀ ਹੈ।
ਪਾਲਾ ਭੂਰਾ ਯਾਰ, ਕੀ ਕਰੀ ਜਾਂਦਾ ਵਾ
ਲਓ।
ਤੂੰ? ਤਾਂ ਏਦਾਂ ਕਰਦਾ ਵਾ ਜਿੱਦਾਂ
ਉਹ ਮੁੜ ਕੇ ਕੌੜਾ ਜਿਹਾ ਹੋ ਜਾਂਦਾ ਆ।
ਉਹ ਕੋਹ ਨਹੀਂ ਕੌੜਾ ਹੁੰਦਾ, ਧਨੀਆ ਵੀ ਕੌੜਾ ਹੁੰਦਾ।
ਆਹ ਕਿਹੜੀ ਆ? ਰੈੱਡ ਚਿੱਲੀ ਪਾਊਡਰ।
ਇਹ ਹਿਸਾਬ ਨਾਲ ਪਾਈ, ਕਿਉਂਕਿ ਇਹ ਕਸ਼ਮੀਰੀ ਨੀ ਗੀ। ਤੂੰ ਕਹਿੰਦਾ ਸੀ ਦੇਗੀ ਮਿਰਚ ਆ, ਇਹ ਦੇਗੀ ਨੀ ਗੀ, ਇਹ ਕਰਾਰੇ ਵਾਲੀ ਆ। ਪਾਲਾ ਚਮਚਾ ਇੱਕ ਭਰ ਕੇ ਇਹ ਵੀ।
ਹਾਂ, ਇੱਕ ਕਮੀ ਚਿਕਨ ਮਸਾਲਾ।
ਉਹ ਪਤਾ ਨਹੀਂ ਕਿਹੜੇ ਕਿਹੜੇ ਸਾਨੂੰ ਦੇ ਮਸਾਲੇ ਰੱਖੇ ਇਹਨੇ। ਸਹੁੰ ਖਾ ਕੇ ਦੱਸੀ, ਤੇਰੇ ਰੱਖੇ ਆ ਮੈਂ ਪਹਿਲਾਂ ਜਾਣ ਤੋਂ ਪਹਿਲਾਂ ਦੇ।
ਆਹ ਦੇ ਉਦੋਂ ਵਾਲਾ ਪਿਆ, ਆਹ ਦੇਖ, ਅਲਾ ਰੋਡ ਜਿਹਾ।
ਉਹ ਫੜੇ ਮੂੰਹ ਛੱਡਦੇ, ਇਹ ਚ ਸੁੰਡੀ ਚੱਲ ਗਈ ਹੋਣੀ ਹੁਣ।
ਨਹੀਂ ਨਹੀਂ, ਹੋਰ ਹੀ ਕੁਛ ਹੈ ਤਾਂ। ਤੂੰ ਦਾ ਨਹੀਂ ਕਿੱਥੇ ਆ ਲੂਣ?
ਆਵੇ ਲੂਣ ਦਾ ਡੱਬਾ ਨਹੀਂ ਪਿਆ ਸਾਹਮਣੇ? ਆ ਗਈ ਆ ਵੱਡੇ ਡੱਬੇ 'ਚ।
ਗਰਮ ਮਸਾਲਾ।
ਇਹ ਭਾਵੇਂ ਰਹਿਣ ਦੇ ਯਾਰ, ਪਾ ਲਾ ਥੋੜਾ ਜਿਹਾ ਚੱਲ।
ਸਮਾਨ ਵੀ ਨਹੀਂ ਮੈਨੂੰ ਤਾਂ ਪਤਾ ਕਿਹੜਾ ਕਿੱਥੇ ਹੈ ਕਿੱਥੇ ਹੈ। ਥੋੜਾ ਜਿਹਾ ਪਾਉਣਾ ਗਰਮ ਮਸਾਲਾ ਜੀ।
ਇਹ ਕੀ ਪਾਉਣ ਲੱਗਾ? ਉਹ ਵਾਹ ਜੀ ਵਾਹ, ਹੱਥ ਨਾ ਲਾਈ, ਗਰਮ ਜ਼ਿਆਦਾ।
ਨਮਕ ਬੜਾ
ਦੇਖ ਲਾ, ਉਹ ਨਾ ਭਰਾਵਾ ਪੀਸੀ ਖੰਡ ਹੋਵੇ।
ਤੇਜ਼ ਆ, ਦੇਖ ਮੋਟਾ ਆ।
ਲੂਣ ਉਹ ਨਹੀਂ ਪਾ ਲਾ ਭੁਰਾ, ਕੀ ਕਰੀਏ?
ਜ਼ਿਆਦਾ ਜ਼ਿਆਦਾ ਨਾ ਹੋ ਜਾਵੇ, ਮੋਟਾ ਆ।
ਉਹ ਨਹੀਂ ਹੁੰਦਾ ਯਾਰ, ਲੈ। ਜੀ ਸਾਲਾ ਗੱਲ ਨਾ ਨਾ ਬਣੀ, ਇਹ ਤੈਨੂੰ ਇਕੱਲੇ ਨੂੰ ਖਿਲਾਉਣਾ ਹੈ। ਵਾਹ ਜੀ ਵਾਹ, ਇਹਨੂੰ ਜਾਲਾ ਜਿਹਾ ਲੱਗ ਜਾਂਦਾ ਹੁੰਦਾ ਮਿਰਚ ਨੂੰ, ਹਨਾ?
ਬਹੁਤ ਦੇਖ ਬਹੁਤ।
ਦੇਖ ਲਈ ਬਸ। ਉਹ ਬਸ ਕਰ ਭਰਾਵਾ, ਇਹ ਕਰਾਰੀ ਵਾਲੀ ਆ। ਕੀ ਕਰੀ ਜਾਂਦਾ? ਜਿਹੜੀ ਚੀਜ਼ ਘੱਟ ਪਾਉਣੀ ਉਹ ਜ਼ਿਆਦਾ ਪਾਈ ਜਾਂਦਾ।
ਕੋਈ ਨਹੀਂ,
ਇਹ ਖਾਣ ਲੱਗਿਆ ਮੂੰਹ ਤੇ ਲੜਨੀ ਤੇ ਸਵੇਰ ਨੂੰ ਮੁੜ ਕੇ
ਕਰੀਏ ਮਿਕਸ।
ਧਾਰੀ ਚਲਾ ਕੇ ਬੈਠਾ ਰਹਿਣਾ ਤੂੰ।
ਪਾਣੀ ਦੇਖ ਚਿਕਨ ਨੇ ਛੱਡਿਆ।
ਕੱਢਿਆ ਹੀ ਨਹੀਂ, ਛੱਡਿਆ ਨੀਗਾ ਉਹਨੇ।
ਉਹ ਨਹੀਂ ਛੱਡ ਗਿਆ ਪਾਣੀ।
ਆਂਡਾ ਵਾ ਨਾ, ਆਂਡਾ ਪਾਇਆ ਵਿੱਚ।
ਅੰਡਾ ਵੀ ਪਾਇਆ ਆਪਾਂ।
ਆਹੋ, ਇੱਕ ਰੱਖ ਲਿਆ ਨਾ, ਪੂਰਾ ਬਣਾ ਕੇ ਖਾਣਾ ਕੱਲ ਨੂੰ ਤੂੰ।
ਅੱਛਾ, ਸਹੀ ਹੈ। ਦਹੀਂ ਵਾਲਾ ਚਿਕਨ ਖਵਾਉਣਾ ਤੈਨੂੰ, ਦਹੀਂ ਵਾਲਾ ਅੱਜ। ਇੰਨਾ ਵੀ ਕਦੋਂ ਹੁਣ ਹੋ ਗਿਆ, ਤਾਕਤ ਪਾਉਣੀ ਤੇਰੇ ਚ।
ਲਓ ਜੀ, ਸ਼ੀਲੇ ਨੇ ਜਿਹੜੇ 8-9 ਮਹੀਨੇ ਪਹਿਲਾਂ ਮਸਾਲੇ ਰੱਖੇ ਹੋਏ ਸੀਗੇ, ਆਪਾਂ ਉਦੋਂ ਬਣਾਇਆ ਸੀ ਨਾ ਜਾਣ ਲੱਗਿਆ ਇੱਕ ਵਾਰੀ, ਹਨਾ?
ਨਾ।
ਉਦੋਂ ਵੀ ਇੱਚੀ ਬਣਾਇਆ ਸੀ ਨਾ ਉਹ ਜਿਹਾ ਜੀ। ਉਹ ਪਈ ਆ ਪਟਾਰੀ ਸ਼ੀਲੇ ਦੀ। 8 ਮਹੀਨਿਆਂ ਬਾਅਦ ਇਹਨੂੰ ਪਤਾ ਆ ਕੀ ਕੁਛ ਉਹਦੇ ਵਿੱਚ ਪਿਆ, ਲੈਣ ਨਹੀਂ ਦਿੱਤਾ ਸਮਾਨ ਉੱਥੋਂ। ਉੱਥੋਂ ਸਿਰਫ ਲਿਆਂਦਾ ਦਹੀਂ, ਅਰਾਰੋਟ ਤੇ ਅੰਡੇ ਦੋ, ਇੱਕ ਅਦਰਕ ਲਸਣ ਦੀ ਪੇਸਟ। ਬਾਕੀ ਕਹਿੰਦਾ ਸਾਰੇ ਮਸਾਲੇ ਘਰੇ ਆ। ਘਰੇ ਆ ਕੇ ਜਦੋਂ ਪਤਾ ਲੱਗਾ, ਉਹ ਜੀ 8 ਮਹੀਨੇ ਪਹਿਲਾਂ ਤਾਂ ਹੀ chicken bnaya ਸੀ, ਉਦੋਂ ਪਹਿਲਾਂ ਦੇ ਪਏ ਆ। ਚੱਲ ਬਸ ਹੋ ਗਿਆ ਹੁਣ। ਇਹਨੂੰ ਆਪਾਂ ਰੱਖ ਦਈਏ ਘੰਟਾ ਕੁ, ਹਨਾ?
ਹਾਂ, ਉੱਤੇ ਰੱਖਣਾ ਤੇ ਫਿਰ ਆਪਾਂ ਫਰਿੱਜਰ 'ਚ ਰੱਖ ਦੇ।
ਇਹਨੂੰ ਫਰੀਜ਼ਰ 'ਚ ਰੱਖ ਦੇ।
ਮਾੜਾ ਜਿਹਾ ਆਟਾ ਫੜ, ਚੀੜਾ ਜਿਹਾ ਹੋ ਜੂ ਕੰਮ।
ਸਹੀ ਹੈ। ਲਓ ਜੀ, ਇਹਨੂੰ ਹੁਣ ਆਪਾਂ ਘੱਟੋ ਘੱਟ ਜ਼ਿਆਦਾ ਨਹੀਂ, ਬਾਕੀ ਆਪਾਂ ਦੇਖਦੇ ਹਾਂ ਬੈਠ ਕੇ ਸਮਾਂ ਵਿਚਾਰਦੇ ਹਾਂ, ਜੇ ਜ਼ਿਆਦਾ ਸਮਾਂ ਹੋਇਆ ਆਪਣੇ ਕੋਲ। ਉਹ ਇਹ ਕੀ ਪਾਉਣ ਲੱਗਾ?
ਆਟਾ ਮਾੜਾ ਜਿਹਾ ਉਹ ਹੁੰਦਾ ਹੈ,
ਉਹ ਲੈ, ਉਹ ਇਹ ਤੂੰ ਕਿਹੜੀਆਂ ਐਵੇਂ ਦੱਸ ਕਰੀ ਜਾਂਦਾ। ਲਓ ਜੀ, ਆਟਾ ਪਾ ਦਿੱਤਾ ਵਾਲੇ ਦੇ ਵਿੱਚ,
ਇਹ ਵੀ ਹੁੰਦਾ ਆ। ਹਾਂਜੀ, ਹਾਂ।
ਸਰਫ ਵੀ ਪਾ ਲਾ ਭੁਰਾ ਵਿੱਚ।
ਸਾਬਣ ਪਾਉਣਾ
ਪਾ ਲਾ।
ਥੋੜਾ ਹਾਰਡ ਕਰੇਗਾ ਸਿਸਟਮ।
ਇਹਨੂੰ ਰੱਖਾਂਗੇ ਜੀ ਆਪਾਂ ਤਕਰੀਬਨ ਤਕਰੀਬਨ ਨਾ ਇੱਕ ਨਾ ਦੋ, ਡੇਢ ਕੁ ਘੰਟਾ ਇਹਨੂੰ ਆਪਾਂ ਰੱਖਾਂਗੇ ਫਰੀਜ਼ਰ ਦੇ ਵਿੱਚ।
ਨਹੀਂ, ਹਾਰਡ ਹੋ ਜਾਣਾ।
ਨਹੀਂ ਹੁੰਦਾ ਹਾਰਡ ਭਰਾਵਾ, ਸੌਫਟ ਹੁੰਦਾ।
ਉਹ ਨਹੀਂ ਨਹੀਂ, ਜਾਣੀ ਕਿ ਵਧੀਆ ਹੋ ਜਾਣਾ ਆ ਫਰਿੱਜਰ 'ਚ।
ਹਾਂ, ਸਹੀ ਆ, ਸਹੀ ਆ।
ਉੱਦਾਂ ਨਹੀਂ, ਮੈਂ ਦੂਜਾ ਨਹੀਂ ਕਹਿੰਦਾ ਵੀ ਹਾਰਡ ਹੋ ਜਾਣਾ ਉਹ।
ਟੈਂਡਰ ਹੋ ਜਾਂਦਾ ਸਗੋਂ।
ਹਾਂ, ਵਧੀਆ ਹੋ ਜਾਂਦਾ।
ਚੱਲ ਬੱਸ ਕਰ ਹੁਣ, ਕੱਟਾ ਫਸਿਆ ਵਿੱਚ।
ਕਰ ਹੱਥ ਚੈੱਕ ਕਰ ਹੁਣ ਮਸਾਲਾ।
ਸਹੀ ਆ, ਚੈੱਕ ਕੀ ਕਰਨਾ ਵਾ, ਠੀਕ ਆ। ਉਹ ਮਹਾਰਾਜ ਹਲਵਾਈ ਬੰਦੇ ਆ ਅਸੀਂ। ਆਏ ਹਾਏ, ਇਹ ਸਾਲਾ ਕੱਚਾ ਲੂਣ ਨਾਲ ਸੈੱਟ ਆ।
ਓਏ ਹੋਏ, ਹੁਣ ਚੈੱਕ ਚੈੱਕ ਕਰ।
ਮੈਂ ਨਹੀਂ ਏਦਾਂ ਕੱਚਾ ਮਹਾਰਾਜ ਕਦੇ ਵੀ ਨਹੀਂ ਖਾਵਾਂ।
ਕੱਚਾ ਥੋੜੋ ਆ।
ਹਾਂ, ਮੈਂ ਨਹੀਂ ਖਾਣਾ, ਲੈ ਆਹੋ ਦਿੰਦੇ ਆ ਨਾ। ਉਹ ਬੱਸ ਕਰ ਯਾਰ ਹੀਲੇ, ਉਹ ਹਾਰਡ ਹੋ ਜਾਣਾ ਯਾਰ, ਅਰਾਰੋਟ ਇਹ ਕਿਹੜਾ ਮੈਦਾ।
ਟੈਨਸ਼ਨ ਨਾ ਲੈ, ਤੈਨੂੰ ਚਿਕਨ ਇਦਾਂ ਦਾ ਬਣਾ ਕੇ ਖਵਾਉਣਾ, ਤੂੰ ਕਹਿਣਾ ਲਿਆ ਆ ਗਿਆ ਮੈਂ ਲੈ ਕੇ ਕਿਲੋ ਹੋਰ।
ਏਦਾਂ ਦਾ ਬਣਾ ਕੇ ਖਾਣਾ ਤੇ ਗਾਂਹ ਤੋਂ ਕਦੀ ਨਹੀਂ ਖਾਣਾ ਹਨਾ। ਏਦਾਂ ਤਾਂ ਉਹਦੀ ਮੱਤ ਜੀ ਮਾਰਤੀ। ਤੈਨੂੰ ਮੈਂ ਕਿਹਾ ਸੀ ਉਦਾਂ ਇੱਕ ਵਾਰੀ, ਮੈਂ ਕਿਹਾ ਇੱਕ ਡੱਬੀ 10 ਰੁਪਈਆਂ ਦੀ ਨਾ ਕਿਤੇ ਕਸ਼ਮੀਰੀ ਮਿਰਚ ਦੀ ਇਹ ਚ ਪਾਈ ਜਾਂਦੀ ਤੇ ਕਲਰ ਇਹਦਾ ਉਹ ਹੋਣਾ ਸੀ।
ਕਾਹਦੀ?
ਉਦਾਂ ਸੋਹਣਾ ਬਣ ਗਿਆ ਗੱਲ ਬਾਤ।
ਫੜ ਲੈਨੇ ਆ,
ਉਦਾਂ ਤਾਂ ਮੈਨੂੰ ਵਧੀਆ ਲੱਗਦਾ ਵੀ ਤੂੰ ਮੱਤ ਕਰਾਊਗਾ।
ਫੜ ਲੈਨੇ ਆ।
ਪਿਛਲੀ ਵਾਰੀ ਉਦਾਂ ਤੂੰ ਵਧੀਆ ਬਣਾਇਆ ਸੀ। ਪਿਛਲੀ ਵਾਰੀ ਵੀ ਇਹਨੇ ਮੱਤ ਕਰਾਈ ਸੀ ਗੱਭਰੂ ਨੌਜਵਾਨ ਸ਼ੈਲ ਸ਼ਬੀਲੇ ਨੇ। ਹੁਣ ਇਹਨੂੰ ਆਪਾਂ ਆਹ ਚੱਲ ਛੱਡ ਤੂੰ ਹੁਣ ਕਸ਼ਮੀਰ ਜਾਣਾ ਰਹਿਣ ਦੇ, ਹੈ ਨੀ ਗੀ, ਹੈਗੀ ਆ।
ਕਿਹੜੀ ਕਸ਼ਮੀਰੀ ਮਿਰਚ ਪਾਉਂਦੇ ਆ? ਹੈਗੀ ਆ, ਹੈਗੀ ਆ।
ਚੱਲ ਛੱਡ ਰੇ। ਉਹ ਯਾਰ ਕੀ ਕਰੀ ਆ, ਪੈ ਕਿੱਦਾਂ ਗਿਆ ਯਾਰ, ਇਹ ਕਿੱਦਾਂ ਪੈ ਗਿਆ?
ਉਹ ਲੈ, ਉਹ ਪੈ ਗਿਆ ਹੁਣ ਗਲਤੀ ਨਾਲ। ਮੈਂ ਕਿਹਾ ਖਾਲੀ ਆ, ਮੈਂ ਕਿਹਾ ਖਾਲੀ ਆ।
ਅੜਦਾ ਹੀ ਨਹੀਂ ਐਵੇਂ ਸਾਲਾ। ਪਾਉਣ ਵਾਲੀ ਜੀ ਨਹੀਂ ਪਾਈ ਅੰਡਾ, ਪਤਾ ਨਹੀਂ ਕਾਹਤੇ ਮੂਡ ਗਿਆ ਅੰਡਾ ਪਾਉਣ ਤੇ।
ਪਾਉਣਾ ਉਹ ਹਜੇ ਕਿਹੜਾ ਕੁਝ ਹੋਇਆ।
ਉਹ ਰਹਿਣ ਦੇ, ਹੁਣ ਨਹੀਂ ਪਾਉਣਾ। ਨਹੀਂ ਨਹੀਂ, ਨੀਤ ਲੱਗ ਗਈ ਤੇਰੀ ਅੰਡੇ ਨੂੰ।
ਆਮਲੇਟ ਨਹੀਂ ਤੂੰ ਖਾਣੀ ਨਾਲ ਦੀ ਕਹਿੰਦਾ ਇਹ ਰੱਖ ਲਈ।
ਹਾਂ, ਆਮਲੇਟ ਜ਼ਿਆਦਾ ਬਣ ਜਾਣੀ ਨਾ ਇਹਦੀ, ਬੰਦੇ ਜਿੱਦਣ ਜ਼ਿਆਦੇ ਹੋਏ ਉਦਣ ਬਣਾਈ।
ਹਾਂ, ਸਹੀ ਸਹੀ। ਦੇਖ ਲਾ, ਪਾਉਣਾ ਤੇ ਪਾ ਦੇ।
ਉਹ ਨਹੀਂ ਨਹੀਂ, ਰਹਿਣ ਦੇ, ਰੱਖ ਲਾ, ਕੰਮ ਆਊ ਕਿਤੇ ਪ੍ਰਾਹੁਣੇ ਪਰੂਣੇ ਆ ਜਾਂਦੇ ਆ।
ਇਹ ਵੀ ਤੇਰੀ ਗੱਲ ਸਹੀ ਹੈ।
ਲਓ ਜੀ, ਚਿਕਨ ਆਪਣਾ ਮੈਰੀਨੇਟ ਹੋਣ ਲਈ ਤਿਆਰ ਆ ਪੂਰਾ। ਇਹਨੂੰ ਹੁਣ ਰੱਖਦੇ ਹੁਣ, ਕਦੋਂ ਰੱਖਣਾ?
ਹਾਂ ਲਓ ਸਰ।
ਚਲੋ ਜੀ, ਮਿਲਦੇ ਆ 1.5-2 ਘੰਟੇ ਦੇ ਵਿੱਚ ਵਿੱਚ। ਇਹ ਆਪਾਂ ਰੱਖਤਾ ਜੀ ਫਰੀਜ਼ਰ ਦੇ ਵਿੱਚ।
ਉਹ ਮਿਰਚ ਥੋੜੀ ਜਿਹੀ ਘੱਟ ਆ।
ਚੱਲ ਕੋਈ ਗੱਲ ਨਹੀਂ, ਨਾਲ ਖਾ ਲਾਂਗੇ ਹਰੀ। ਨਾਲ ਕਿਤੇ ਬੱਤਾ ਹੋਵੇ ਨਾ ਇਹਦੇ, ਬੱਤਾ ਲਿਆਈਏ ਫੜ ਕੇ ਹਨਾ।
ਬੱਤਾ ਲੱਡੂ ਖਾਣਾ?
ਨਹੀਂ, ਲੱਡੂ ਨਹੀਂ, ਮਿੱਠਾ ਨਹੀਂ ਖਾਣਾ ਯਾਰ, ਸ਼ੂਗਰ ਆ ਮੈਨੂੰ।
ਬੜੇ ਦਿਨਾਂ ਦੇ ਪਏ ਆ।
ਮੈਂ ਤੇ ਬੜੇ ਦਿਨਾਂ ਸਾਲ ਆ। ਦੇਖ ਲਓ ਜੀ, ਕਹਿੰਦਾ ਬਹੁਤ ਦਿਨਾਂ ਦੇ ਪਏ ਆ, ਤੇਲੀ ਰੱਖੇ ਆ।
ਮੈਂ ਕਿਹਾ ਭੱਟੀ ਨੇ ਹੁਣ ਤੇਲੀ ਰੱਖੇ ਹੋਏ ਸੀਗੇ।
ਤੇ ਚਲੋ
ਇਹ ਨਾ ਕਿ ਮੂੰਹ ਨਹੀਂ ਮਿੱਠਾ ਕਰਦਾ।
ਚਲੋ ਆਪਾਂ ਚੱਕੀਏ ਉਹ ਸਮਾਨ ਜਿਹਾ। ਲਓ ਜੀ, ਆ ਹੈਗਾ ਸ਼ੀਲੇ ਕਾ ਥਾਂ, ਇਹਨਾਂ ਦੇ ਬਾਪ ਦਾਦਿਆਂ ਪੁਰਖਿਆਂ ਨੇ ਖਰੀਦਿਆ ਹੋਇਆ। ਉਹ ਲਿਆਉਣ ਡਿਆ ਮਸ਼ੀਨ ਜਿਹਦੇ ਵਿੱਚ ਆਪਾਂ ਲਾ ਕੇ। ਲਓ ਜੀ, ਗੱਭਰੂ ਪਹੁੰਚ ਗਿਆ। ਇਹ ਮੈਨੂੰ ਲੱਗਦਾ ਬੰਦ ਵੀ ਉਦੋਂ ਦਾ ਹੀ ਕੀਤਾ ਹਨਾ, ਇਹ ਉਦੋਂ ਦਾ ਹੀ ਰੱਖਿਆ ਲੱਗਦਾ, ਜਿੰਨੀ ਧੂੜ ਪਈ ਇੱਥੇ।
ਹੈਂ, ਆਪਾਂ ਹੀ ਲਾਉਂਦੇ ਸੀ ਇਹ ਹੋਰ।
ਆਹ ਸ਼ੀਲੇ ਦੀ ਦੁਕਾਨ ਆ ਜੀ ਨਾਈ ਦੀ।
ਹਾਂ ਯਾਰ, ਚੱਕ ਲਈ ਭਾਜੀ ਹੁਣ ਆਪਾਂ ਇਹ ਪਹਿਲਾਂ ਉੱਥੇ ਮੈਂ ਤੁਹਾਨੂੰ ਦੱਸਿਆ।
ਹਾਂ,
ਚੱਕ ਲਈ ਤੇ ਗੱਡੀਆਂ ਨੂੰ ਲੈ ਕੇ
ਮੈਂ ਤੈਨੂੰ ਕਿਹਾ, ਮੈਂ ਕਿਹਾ ਵੀ ਇਹੀ ਚਲਾ ਲਾ ਫੇਰ ਦੁਬਾਰਾ, ਇੱਥੇ ਇਹਦਾ ਕੰਮ ਸਟਾਰਟ ਕਰਾਵਾਂਗੇ ਦੁਬਾਰਾ ਫੇਰ। ਲਓ ਜੀ, ਇਹ 'ਚ ਬਣਾਵਾਂਗੇ ਆਪਾਂ। ਓ ਹੋ ਹੋ, ਫਟੇ ਮੂੰਹ ਭੈਣ ਚੋ, ਪਤਾ ਨਹੀਂ ਇਹ ਪਿਛਲੇ ਸਾਲ ਦਾ ਬਣਾਇਆ ਹੋਇਆ ਚਿਕਨ ਹੈ ਜੀ, 8-9 ਮਹੀਨੇ ਪਹਿਲਾਂ ਦਾ, ਤੇ ਮੈਨੂੰ ਲੱਗਦਾ ਇਹਨੇ ਸਾਫ਼ ਹੀ ਨਹੀਂ ਕੀਤਾ। ਪਾਰਟੀ ਹੋ ਗਈ ਜੀ, ਪਾਰਟੀ।
ਕਿੰਨਾ ਤੇ ਹੋਣਾ ਹੀ ਇਹਦਾ ਚਿਕਨ ਦਾ ਕੀ ਕਰੀਏ?
ਹੋ ਕੇ ਤਰੀ ਵਾਲਾ ਬਣਾ ਲਾ।
ਉਹ ਨਹੀਂ, ਉਹਨੂੰ ਦਹੀਂ ਦੁਹੀਂ ਲਾਇਆ ਹੋਇਆ ਆ, ਇਹ ਫਰਾਈ ਨਹੀਂ ਹੋਣਾ।
ਲਓ ਜੀ,
ਤੁਸੀਂ ਕਿੱਥੇ ਆ ਗਏ?
ਓਵਨ ਖਰਾਬ ਸੀਗਾ ਤੇ ਗੱਭਰੂ ਨੇ ਪਹਿਲਾਂ ਹੀ ਤਿਆਰੀ ਕਰ ਦਿੱਤੀ ਆ ਵੀ ਆਪਾਂ ਇਹ 'ਚ ਹੀ ਬਣਾ ਕੇ ਲਾਉਣਾ।
ਅੱਛਾ ਅੱਛਾ,
ਉਹ ਇਹਦੇ ਕੰਮ ਸਾਲੇ ਦੇ ਨਿਆਰੇ ਹੀ ਆ।
ਤੇ ਇਹਨੂੰ ਅੱਛਾ ਹੌਲੀ ਹੌਲੀ ਗਰਮ ਹੁੰਦਾ ਇਹ। ਲਾਈਟ ਇਹਦੀ ਤਾਂ ਲਾਈਟ ਵੀ ਨਹੀਂ ਆਉਣ ਡਈ, ਲਾਈਟ ਵੀ ਨਹੀਂ ਜਗਣ ਡਈ। ਸੋਚ ਇੱਧਰ ਗੱਡੀ ਵਾਲੇ ਕਮਰੇ 'ਚ ਕਿੱਥੋਂ ਚਾਲੂ ਹੋਣਾ ਇਹ?
ਉਹ ਤਾਂ ਲਾਈਟ ਆ, ਲਾਈਟ ਨੱਪੀ ਜਾਂਦਾ ਆ।
ਵੀ ਮੈਂ ਸੁੱਚਾ ਵੇ ਸੁੱਚਾ ਚੱਲੀ ਬੱਤੀ ਆਉਂਦੀ ਫਿਰ।
ਨਹੀਂ ਨਹੀਂ,
ਹਾਂ
ਆ ਤੂੰ ਥਣਾ ਲਾ ਲਈ ਕਾਹੇ ਨੂੰ,
ਹਾਂ,
ਕੋਈ ਉਹਦਾ ਹੋਰ ਚੀਜ਼ ਲਾ ਕੇ ਦੇ ਕੇ ਤੇ ਸੋਚੀ ਨਾ ਖਰਾਬ ਹੋਵੇ ਕਿਤੇ।
ਇੱਕ ਮਿੰਟ ਇੱਕ ਮਿੰਟ,
ਨਹੀਂ, ਨਾਲੇ ਉਹ ਆਪ ਹੀ ਕਹੀ ਜਾਂਦਾ ਵੀ ਖਰਾਬ ਆ।
ਖਰਾਬ ਨਹੀਂ ਹੁੰਦਾ, ਚੱਲਦਾ ਹੈਗਾ ਆ।
ਆਪੇ ਤਾਂ ਕਹਿੰਦਾ ਖਰਾਬ ਆ।
ਓਏ ਆਹ ਹੀ ਢਿੱਲਾ ਲੱਗਾ ਹੋਇਆ ਮੈਨੂੰ ਲੱਗਦਾ।
ਹਾਂ ਹਾਂ, ਆ ਗਈ, ਆ ਗਈ ਲਾਈਟ, ਆ ਗਈ, ਆ ਗਈ।
ਆ ਗਈ,
ਉਹ ਆ ਜੀ ਵਾ, ਫੇਰ ਹਟ ਗਈ, ਫੇਰ ਹਟ ਗਈ।
ਆ ਢਿੱਲਾ ਸਿਸਟਮ। ਆਈ ਨੀ?
ਨਹੀਂ, ਪਹਿਲਾਂ ਆਈ ਸੀਗੀ ਇੱਕ ਵਾਰੀ ਤਾਂ ਗੱਭਰੂ ਨੇ ਪਿੱਸੂ ਪਾਤੇ ਹੀ, ਕਹਿੰਦਾ ਚੱਲਦਾ ਨਹੀਂ ਹੈਗਾ। ਚੱਲ ਪਿਆ, ਚੱਲ ਪਿਆ, ਫੇਰ ਬੁੱਝ ਗਿਆ।
ਓਏ ਹੋਏ
ਏਦਾਂ ਤਾਂ ਬਣ ਗਿਆ ਹਾਲੇ, ਇੰਨੇ ਜਨ ਹੱਥ ਹੀ ਰਹਿਣ ਲਾ ਭਾਵੇਂ। ਇਹ ਬਹੁ ਬਣੂਗੀ ਗੱਲ ਕਿ ਨਹੀਂ?
ਬਾਊ, ਇਹ ਤਾਂ ਕਹਿੰਦੇ ਵੀ ਉਹ ਟਾਈਮ ਬਹੁਤ ਲਾਉਂਦਾ ਆ। ਗੱਲ ਕੀ ਆ ਤੈਨੂੰ ਦੱਸ ਦੇ।
ਚੱਲ ਕੋਈ ਨਾ, ਅੱਜ ਲਾ, ਕੱਲ ਤਾਂ ਹੀ ਤਾਂ ਬਣੂਗਾ ਹੀ।
ਫਰਾਈ ਹੋ ਜੂ?
ਫਰਾਈ ਇਹ 'ਚ ਥੋੜੀ ਹੋਣਾ ਸਾਲਿਆ।
ਉਦਾਂ ਹੋ ਜੂ?
ਇਹਨੂੰ ਕੀ ਆ, ਹੋਈ ਜਾਣਾ ਫਰਾਈ, ਇਹਨੂੰ ਕੀ ਆ।
ਕਰਦੀਆਂ ਇਹ
ਇਹ ਦਹੀਂ ਆ ਵਿੱਚ ਪਰ।
ਉਹੀ ਤਾਂ ਗੱਲ ਆ, ਕੰਮ ਖਰਾਬ ਨਾ ਹੋ ਜਾਵੇ ਕਿਤੇ।
ਰਹਿਣ ਦੇ, ਚੀ ਲਾਉਂਦੇ ਕੋਈ ਨਾ, ਕਦੇ ਤਾਂ ਬਣੂ।
ਟਾਈਮ ਬਹੁਤ ਲਾਉਂਦਾ ਇਹ।
ਕਿੰਨਾ ਕੁ ਟਾਈਮ ਲਾਉਂਦਾ? ਪਿਛਲੀ ਵਾਰੀ ਵੀ ਲਾਇਆ ਸੀ, ਕਿੰਨਾ ਕੁ ਟਾਈਮ ਲਾ ਦੂ?
ਉਹ ਫੇਰ ਖਰਾਬ ਹੋ ਗਿਆ। 2000 ਵਾਲਾ, 1000 ਵਾਲਾ ਇਦਾਂ ਹੀ ਹੁੰਦਾ।
ਹਾਂ ਕੋਈ ਨਾ ਸਾਲਿਆ, 1000 ਦਾ ਕਿਹੜਾ ਮਿਲ ਜਾਂਦਾ।
ਉਹ ਇਹ ਗਿਫਟ ਉਦਾਂ ਹੀ ਮੈਂ ਤਾਂ ਲੋਟਰੀ ਵਾਲੇ ਦੇ ਕੇ ਗਏ ਸੀ।
ਲਓ ਜੀ, ਪਰ ਫੇਰ ਵੀ ਲਾਹਾ ਤਾਂ ਆਪਾਂ ਬਹੁਤ ਲੈ ਲਿਆ।
ਉਹ ਯਾਰ ਨਹੀਂ ਹੁੰਦਾ, ਦੇਖ ਸੇਕ ਦੇਖ,
ਮੁਸ਼ਕ ਆਉਣ ਡਿਆ ਵਾ, ਪਤਾ ਨਹੀਂ ਕਦੋਂ ਦਾ ਧੋਤਾ। ਮੈਂ ਨਹੀਂ ਏਦਾਂ ਖਾਣਾ।
ਡਰਾਮੇ ਨਾ ਕਰ।
ਉਹਨੇ ਸੱਚੀ ਨਹੀਂ ਯਾਰ, ਮੂੰਹ ਗੰਦੀ ਬੂ ਆਈ। ਸਾਲਾ ਇਹਦਾ ਹਸਪਤਾਲ ਦਾ ਬੂਹਾ ਖੋਲਿਆ ਹੁੰਦਾ।
ਆ ਦੇਖ ਲੱਗ ਗਿਆ, ਆ ਦੇਖ ਬਾਹਰ ਜ਼ਿਆਦਾ ਹੀਟ ਆਪਾਂ ਫੁੱਲ ਕਰ ਦਿੰਨੇ ਆ, ਮੈਂ 200-250 ਤੇ ਕਰ ਦਿੰਨੇ ਆ।
ਨਹੀਂ ਤਪਣ ਤਾਂ ਲੱਗ ਗਿਆ, ਹੀਟ ਤਾਂ ਆਈ ਬਾਹਰ, ਗਰਮ ਤਾਂ ਹੋ ਗਿਆ, ਮੈਨੂੰ ਪਤਾ ਲੱਗ ਗਿਆ।
ਲੈ ਯਾਰ ਗੱਲ ਬਣਦੀ ਆ, ਦੇਖ ਗੱਲ।
ਫੁੱਲ ਨਾ ਨਾ ਜਾਵੇ ਇੰਨੀ ਹੀਟ। ਨਹੀਂ ਸੇਕ ਤਾਂ ਇੱਥੇ ਤੱਕ ਹੀ ਆਉਂਦਾ, ਪਤਾ ਲੱਗਦਾ ਸੇਕ ਦਾ। ਪਰ ਉਹ ਤੇ ਸਾਲਿਆ ਗੰਦਾ ਕਿੰਨਾ ਥੱਲਿਓਂ।
ਉਹ ਮੈਂ ਸਾਰਾ ਸਾਫ਼ ਕੀਤਾ ਉਹ।
ਤੇ ਉਹ ਫੇਰ ਕਾਹਦੀ ਰਹਿ ਗਿਆ ਥੱਲੇ?
ਕੱਲ ਫੜ ਬਟਰ ਪਾ ਉਹਦੇ
ਇਹ ਚ ਬਣਨਾ ਕੁਛ ਕਿ ਨਹੀਂ ਬਣਨਾ ਭਰਾਵਾ, ਇਹ ਤੋਂ ਹੀਟਰ ਦਾ ਕੰਮ ਲੈ ਲਿਓ ਸਿਆਲਾਂ 'ਚ।
ਬਾਬੇ, ਬਹੁਤ ਸੇਕ ਆ।
ਚੱਲ ਫੇਰ ਠੀਕ ਆ।
ਜਿਆਦੀ ਨਾ ਹੋਵੇ, ਮੁੜ ਕੇ ਉਹੀ ਕੰਮ ਨਾ ਹੋ ਜੇ ਜਿਹੜਾ ਤੈਨੂੰ ਅੱਗੇ ਦੱਸਿਆ ਸੀ।
ਚੈੱਕ ਕਰ ਮਾੜੀ।
ਮੈਂ ਨਹੀਂ ਕਰਨੀ ਚੈੱਕ। ਬਸ ਕਰ ਜੀ ਸ਼ੀਲੇ, ਕੋਈ ਨਾ ਘਟ ਜੂਗੀ ਤੇ ਨਾਲ ਖਾ ਲਾਂਗੇ ਲਾ ਕੇ, ਕੋਈ ਗੱਲ ਨਹੀਂ।
ਨਾਲ ਲਾ ਲਾਂਗੇ ਨਾਲ।
ਚਟਣੀ ਬਣਾ ਲਾਂਗੇ ਇਹ ਚ ਪਾਣੀ ਪਾ ਕੇ। ਨਾ ਤੇ ਫਿਰ ਹੀ ਰਹਿਣ ਦਿੰਦਾ, ਏਦੀ ਰੱਖ ਦੇ।
ਇਹ ਕੀ ਕਰਨੀ ਆਪਾਂ? ਚਲਾ
ਮੈਂ ਕਹਿੰਦਾ ਸਾਰਾ ਹੀ ਓਏ, ਸਾਰਾ ਰੱਖ ਦੇ ਵਿੱਚ।
ਹੈ।
ਮਿਕਸ ਤਾਂ ਕਰ ਲਾ, ਕੀ ਕਰੀ ਜਾਂਦਾ? ਓ ਜੀ ਆ ਜਾ, ਦੇਖੀ ਤੈਨੂੰ ਅੱਤ ਕਰਾ ਕੇ ਦਿਖਾਉਂਦਾ। ਪਤਾ ਨਹੀਂ ਕਿਹੜੇ ਕਿਹੜੀਆਂ ਗੱਲਾਂ ਗੱਪਾਂ ਮਾਰੀਆਂ ਇਹਨੇ, ਹੁਣ ਸਾਲੇ ਨੂੰ ਪਤਾ ਨਹੀਂ ਲੱਗਣ ਡਿਆ ਕਿੱਥੇ ਕੀ ਕਰਨਾ ਵਾ। ਸੱਚੀ ਸੌਂ ਖਾ, ਟਰੇ ਜੀ ਧੋਤੀ ਸੀ ਉਦਾਂ।
ਆਓ।
ਮਿਰਚ ਚੜ ਗਈ। ਉਹ ਭਰਾਵਾ ਮਿਕਸ ਕਰ ਲਾ ਤਾਂ ਲੂਸ ਜਾਣੀ ਮਿਰਚ। ਕੀ ਕਰਦਾ ਸੀ? ਲਿਆ ਘੁਮਾ ਦੇ ਤਾਂ ਸਾਰਾ, ਐਵੇਂ ਲਹਿਰ ਜੀ ਲਾਈ ਜਾਂਦਾ। ਜਿੱਦਾਂ ਸ਼ੀਲੇ ਆਪਾਂ ਇਹ ਪਾਪ ਹੀ ਕਰਨ ਡਏ ਆ, ਕਿਸਾ ਦਾ ਜੀਵ ਜੰਤੂ ਖਾਂਦੇ ਆ। ਧਰਮਰਾਜ ਨੇ ਆਪਾਂ ਨੂੰ ਵੀ ਇੱਥੇ ਹੀ ਲਾਉਣਾ ਉਹ ਚ ਹਨਾ।
ਹੋਰ ਕੀ।
ਆਪਣੇ ਲਈ ਵੱਖਰਾ ਤੇਲ ਗਰਮ ਹੋਣ ਡਿਆ ਉੱਥੇ।
ਸਹੀ ਗੱਲ ਆ।
ਚੱਲ ਕੋਈ ਗੱਲ ਨਹੀਂ, ਇਹ ਕੁਦਰਤ ਦਾ ਦਸਤੂਰ ਆ, ਮਾੜੇ ਤੇ ਗੁੱਸਾ ਕੱਢਦਾ ਹੀ ਆ ਤਕੜਾ
ਇਹ ਕਰੀਏ ਹੁਣ।
ਹਨਾ। ਮਨਦੀਪ ਭਾਜੀ ਨੂੰ ਇੱਕ ਵਾਰੀ, ਮਨਦੀਪ ਭਾਜੀ ਇੱਕ ਵਾਰੀ ਮੈਨੂੰ ਦੱਸੇ, ਕਹਿੰਦਾ ਜੇ ਆਪਾਂ ਚਿਕਨ ਨਾ ਨਾ ਖਾਈਏ, ਕਹਿੰਦਾ ਇੰਨਾ ਚਿਕਨ ਹੋ ਜਾਣਾ ਦੁਨੀਆ ਤੇ, ਕਹਿੰਦਾ ਇਹ ਕੁੱਕੜਾਂ ਨਾਲ ਭਰ ਜਾਣੀ ਦੁਨੀਆ।
ਹੂੰ। ਹਾਂ।
ਭਾਜੀ ਨੂੰ ਭੇਜਣਾ ਵਿੱਚ ਵੀਡੀਓ ਲਾ ਕੇ ਇਹਨਾਂ ਨੂੰ ਸੈਂਡ ਕਰਨੀ।
ਤੇ ਚਲਾ। ਕਿੱਥੋਂ ਬੰਦ ਕੀਤਾ?
ਉਹ ਉੱਪਰੋਂ ਕਹਿੰਦਾ ਜੇ ਮੁਰਗਾ ਆਪਾਂ ਨਾ ਨਾ ਖਾਈਏ, ਕਹਿੰਦਾ ਇਹਨਾਂ ਨੇ ਇੰਨੇ ਹੋ ਜਾਣਾ, ਕਹਿੰਦਾ ਇਹਨਾਂ ਨੇ ਆਪਾਂ ਨੂੰ ਪੈਰ ਰੱਖਣ ਲਈ ਥਾਂ ਨਹੀਂ ਛੱਡਣੀ, ਕਹਿੰਦਾ ਇੰਨੀ ਇਹ। ਮੈਂ ਕਿਹਾ ਲਓ ਜੀ, ਇਹ ਵੀ ਸਾਲੀ ਨਵੀਂ ਸਾਇੰਸ ਆ ਗਈ।
ਸਹੀ ਆ।
ਪੱਖਾ ਤਾਂ ਲਾ ਦੇ ਸਾਲਿਆ, ਇਹ ਕਿਹੜਾ ਤੰਦੂਰ ਬਾਲਿਆ, ਪੱਖਾ ਹੀ ਬੰਦ ਕਰਤਾ ਵਾ। ਉਹ ਬੱਲੇ ਉਹ ਹਲਵਾਈਆ ਦਰਸ਼ੂਆ।
ਗਰਮੀ ਘਟਾਤੀ ਮੇਰੀ ਤਾਂ। ਬਾਪੂ ਸਾਡੇ ਨੂੰ ਚਲਾਉਣਾ ਨਹੀਂ ਆਉਂਦਾ।
ਮੈਂ ਤੈਨੂੰ ਕਿਹਾ ਸੀ ਸਾਰੇ ਰੱਖ ਦੇਣਾ, ਇਹ ਕਿੰਨਾ ਕੀ।
ਮੈਂ ਕਿਹਾ ਦੇਖੀ ਤੂੰ ਇੱਕ ਇੱਕ ਨਾਲੇ ਖਾਵਾਂਗੇ।
ਅਮੂਲ ਦੂਧ ਪੀਤਾ ਹੈ ਇੰਡੀਆ। ਕੁੱਤੇ ਖੰਘ ਲੱਗੀ ਐ, ਬੜਾ ਸੁੱਕੀਆਂ ਮਿਰਚਾਂ। ਓਏ ਆ ਹੁਣ ਅੱਖਾਂ 'ਚ ਪੈਣੀਆਂ ਉੱਡ ਉੱਡ ਕੇ ਆ ਦੇ।
ਕੋਈ ਨਹੀਂ ਉੱਡ ਲਾਂਦੇ, ਵਾਧੂ ਬੰਦੇ ਨਾ ਆਉਣਗੇ ਇੱਥੇ।
ਤਦੀ ਤਾਂ ਮਿਰਚ ਰੱਖੀ ਇੱਥੇ ਅਡਾਉਣ ਨੂੰ।
ਉਹ ਜਿਹੜਾ ਬੁਰਸ਼ ਜਿਹਾ ਹੁੰਦਾ ਜਿਹਦੇ ਨਾਲ ਲਾਈ ਦੀ ਉੱਤੇ, ਉਹ ਹੁਣ ਕੰਨਾਂ ਲਾਉਣਾ ਚਮਚਿਆਂ ਨਾਲ।
ਉਹ ਉੱਥੋਂ ਰੰਗ ਵਾਲੇ ਤੋਂ ਲਿਆਉਣਾ ਪੈਣਾ ਹੁਣ, ਰੰਗ ਵਾਲਿਆਂ ਤੋਂ ਆ ਉਹ ਤਾਂ ਹੁਣ ਭਾਈ।
ਸਹੀ ਆ।
ਦੇਖ ਤਾਂ ਥੱਲੇ ਬਹਿ ਕੇ ਦੇਖ ਉੱਧਰ ਸਿਸਟਮ ਗਰਮ ਹੋਣ ਡਿਆ।
ਲਓ ਜੀ, ਤਿਆਰੀ ਹੋਣ ਡਈ ਆ। ਗਰਮ ਦਾ ਤਾਂ ਪਤਾ ਲੱਗਾ ਨਹੀਂ, ਉਹ ਤਾਂ ਹੁਣ ਨੁੱਚੜਨਾ ਹੀ ਆ ਥੱਲੇ।
ਰੋਡ ਰੋਡ ਚੈੱਕ ਕਰ ਆ, ਬੂਹਾ ਖੋਲਦਾ ਨਾ ਪਿਛਲਾ ਦੇ ਮੈਂ ਕਹਿੰਦਾ ਤਕੜੀ ਅੱਗ ਪਈ ਹੋਈ ਆ।
ਚੱਲ ਜ਼ਿਆਦਾ ਨਹੀਂ, ਕੱਲ ਤੱਕ ਤਾਂ ਬਣੂਗਾ ਹੀ। ਹੈਂ, ਮੈਂ ਕਿਹਾ ਫੇਰ ਵੀ ਉਹ ਜ਼ਿਆਦਾ ਨਹੀਂ, ਕੱਲ ਤੱਕ ਤਾਂ ਬਣੂਗਾ, ਫਿਰ ਬਣ ਜੂ ਕੱਲ ਤਾਂ ਹੀ ਤਾਂ।
ਹੈ ਮਾਰਨਾ ਵਾ। ਤੂੰ ਰੈਡੀ ਹੋ ਜਾ ਬਟਰ ਬਟਰ ਲਾਉਣ ਨੂੰ।
ਤੂੰ ਹੀ ਲਾਉਣਾ ਵਾ, ਮੈਨੂੰ ਨਹੀਂ ਆਉਂਦਾ।
ਮੈਂ ਕਹਿੰਦਾ ਭਾਈ
ਓਵਨ ਦੀ ਸਫਾਈ ਬਹੁਤ ਆ, ਦੇਖ ਲਓ ਜੀ। ਚ ਪਤਾ ਨਹੀਂ ਹੁਣ ਇਹਨੇ ਕਿਹੜੀ ਬਿਮਾਰੀ ਲਾਉਣੀ ਨਵੀਂ ਨਾ ਤਾਂ। ਪਿਛਲੀ ਵਾਰੀ ਤੇ ਯਾਰ ਬਹੁਤ ਵਧੀਆ ਬਣਿਆ ਇਹ।
ਬਹੁਤ ਦੇਖੀ ਜਾਈ ਤੂੰ, 2 ਮਿੰਟ ਖੜ, ਕਹਿੰਦਾ ਚੱਲਦਾ ਨਹੀਂ ਬਾਪੂ ਤੇ ਚੱਲਦਾ ਨਹੀਂ।
ਇਹਨੂੰ ਤੇਜ਼ ਕਰ ਹਨਾ। ਉਹ ਨਹੀਂ, ਇੱਕ ਵਾਰੀ ਆਪਾਂ ਉਹ ਵੀ ਚਵਲ ਮਾਰੀ ਸੀ, ਉਹ ਜਿਹੜਾ ਉਹ ਸੈੱਟ ਜਿਹਾ ਕਰ ਆੜੇ ਸੁੱਚਾਂ ਜਿਹਾ ਵਾਲੀ ਸੈਟਿੰਗ ਜੀ।
ਓਏ ਹੋਏ, ਉਹ ਜਾਲੀ ਆਪਾਂ ਥੱਲੇ ਲਾਈ ਆ, ਹੁਣ ਗਰਮ ਹੋ ਗਈ ਹੋਣੀ ਆ।
ਓਹੋ, ਸੇਕ ਤਾਂ ਚੰਗਾ ਯਾਰ,
ਜਾਲੀ ਆਪਾਂ ਥੱਲੇ ਲਾਤੀ ਥੋੜੀ, ਉੱਪਰ ਲਾਈਆਂ ਇੱਥੇ ਹਨਾ।
ਖੁਸ਼ਬੂ ਤਾਂ ਵਧੀਆ ਆ ਰਹੀ ਹੈ। ਉੱਤੇ ਸੇਕ ਆ ਨਾ ਜਿਹੜੀ ਤੇ ਉੱਥੇ ਰੱਖ ਆ, ਹਟ ਜਾ। ਹੋਈ ਗਰਮ ਕਿ ਨਹੀਂ?
ਬਹੁਤ ਆ।
ਇਦਾਂ ਹੱਥ ਲਾਈ ਜਾਂਦਾ, ਮੈਨੂੰ ਨਹੀਂ ਲੱਗਦਾ ਹੋਇਆ ਗਰਮ। ਉਹਦਾ ਸੇਕ ਤਾਂ ਨਿੱਘ ਜਿਹਾ ਤਾਂ ਆਇਆ ਵਿੱਚੋਂ।
ਮੈਂ ਸਬਰ ਕਰ, ਲੈ ਹੁਣ ਬਣੂਗਾ।
ਨਹੀਂ, ਉਹਦੀ ਸੈਟਿੰਗ ਜੀ ਕਰ ਕਰਤੇ ਆ।
ਕਿਹੜੇ ਦੇ
ਆਹ ਸੁੱਚਾਂ ਜਿਹਾ ਦੀ ਪਿਛਲੀ ਵਾਰੀ ਕੀਤੀ ਸੀ।
ਹੋ ਗਈ ਆ ਦੇ ਲੱਗੇ ਹੋਏ ਤੋਂ ਹੁਣ ਆ ਫੁੱਲ ਆ 250 ਵਾਟ।
ਬਸ ਸਹੀ ਹੈ, ਬਸ ਸਹੀ ਹੈ। ਆਹ ਦੇਖੋ ਹੁਣ ਕਦੋਂ ਬਣਦਾ। ਆਹੋ ਜੀ, ਪੂਰੇ ਇੰਨਾ ਟਾਈਮ ਮੈਰੀਨੇਟ ਕਰਨ ਤੋਂ ਨਹੀਂ ਲੱਗਾ ਜਿੰਨਾ ਬਣਾਉਣ ਨੂੰ ਲੱਗ ਗਿਆ। ਵਾਕਈ ਉਹ ਬੰਦਾ ਤੁਹਾਡਾ ਸਹੀ ਕਹਿੰਦਾ, ਟਾਈਮ ਬਹੁਤ ਲਾਉਂਦਾ। ਮੇਰੇ ਖਿਆਲ ਦੇ ਨਾਲ ਤੇ ਯਾਰ
ਓਏ।
ਲੂਸ ਗਿਆ। ਮੇਰੇ ਖਿਆਲ ਦੇ ਨਾਲ ਤੇ ਯਾਰ ਲੱਗ ਹੀ ਗਿਆ 1.5 ਘੰਟਾ ਹਨਾ।
ਨਹੀਂ ਨਹੀਂ, 1.5 ਘੰਟੇ ਕਿੱਥੇ ਆ।
ਲੱਗ ਗਿਆ, ਮੰਨ ਜਾ ਹੁਣ ਤੂੰ ਕਹਿਣਾ ਨਹੀਂ ਲੱਗਾ।
ਇੱਧਰ ਬਟਰ ਵੀ ਆਵਾਜ਼ ਮਾਰਨ ਲੱਗ ਗਿਆ। ਬਟਰ ਲਾ ਲਾ ਖਾਣਾ ਆ, ਏਦਾਂ ਨਹੀਂ।
ਆਹੋ, ਉਦਾਂ ਤਾਂ ਹੁਣ ਲੱਗਾ। ਤੂੰ ਪਾ ਉੱਤੇ ਭਲਾ ਬਟਰ, ਉਦਾਂ ਤਾਂ ਗੱਲ ਬਣੀ ਨਹੀਂ।
ਨਹੀਂ ਨਹੀਂ, ਲਾਤਾ ਸੀ ਮੈਂ।
ਲਾਇਆ ਸੀਗਾ, ਬਾ ਠੀਕ ਹੈ, ਚੱਲ ਫਿਰ ਰਹਿਣ ਦੇ ਜ਼ਿਆਦਾ ਨਾਲ ਆ।
ਆਹੋ ਉਦਾਂ ਥੋੜਾ ਆ ਫਿਰ ਜ਼ਰੂਰੀ ਹੱਥ ਲਪੇੜਨੇ।
ਸਹੀ ਆ। ਲਓ ਜੀ, ਪੂਰੇ ਅੱਧੇ ਘੰਟੇ ਬਾਅਦ ਪਹਿਲਾ ਪੂਰ ਤਿਆਰ ਹੋਇਆ। ਅੱਧੇ ਤੋਂ ਯਾਰ ਜ਼ਿਆਦਾ ਹੋ ਗਿਆ, ਮੰਨ ਜਾ ਸ਼ੀਲੇ, ਮੰਨ ਜਾ। ਵਧੀਆ ਬਣਿਆ? ਯੈਸ। ਚਲੋ ਟੇਸਟ ਕਰਦੇ ਆ ਜੀ, ਕਿਹੋ ਜਿਹਾ ਬਣਿਆ ਦਿਖਾਉਂਦੇ ਆ। ਬਾਕੀ ਲੱਗਾ ਹੋਇਆ ਵਿੱਚ ਤੇ ਆਹ ਹੱਲੇ ਸਾਡਾ ਪਿਆ ਵਾ, ਇਹ ਵੀ ਹੋ ਜਾਣਾ ਰਾਤ ਦੇ 10-12 ਵਜੇ ਤਾਈਂ ਤਿਆਰ।
ਮਾੜਾ 5 ਮਿੰਟ ਲਾ ਦੇ। ਹਾਂ
ਚਲੋ ਠੀਕ, ਅਸੀਂ ਚੈੱਕ ਕਰ ਲਿਆ ਆ, ਬਹੁਤ ਜ਼ਿਆਦਾ ਸਵਾਦ ਬਣਿਆ ਤੇ ਟਾਈਮ ਬਹੁਤ ਲੱਗਦਾ ਸੀ।
ਲੈ ਹੁਣ ਦੋਨੇ ਹੀ ਚੱਲਣਗੇ ਇਹਦੇ।
ਟਰੇ ਆਪਾਂ ਕੱਢ ਦਿੱਤੀ ਆ ਵਿੱਚੋਂ। ਹੁਣ ਦੋਨਾਂ ਬੰਨੇ ਵਾਲਾ ਜਿਹੜਾ ਸੁੱਚ ਜਿਹਾ ਨਾ ਇਹਦਾ ਆਹ ਜਿਹੜਾ, ਹਾਂ ਇੱਥੇ ਜਿਹੜਾ ਇੱਥੇ ਕਰਤਾ ਹੁਣ ਆਪਾਂ।
ਇੱਥੇ ਕਰ ਲੈ।
ਨਹੀਂ ਹੁਣ ਦੋਨੇ ਰੋਡਾਂ ਚੱਲਣਗੀਆਂ, ਥੱਲੇ ਵਾਲੀ ਵੀ ਉੱਪਰ ਵਾਲੀ ਵੀ, ਕਿਉਂਕਿ ਟਾਈਮ ਜ਼ਿਆਦਾ ਲੱਗਦਾ ਸੀ, ਪਰ ਬਾਕੀ ਬਹੁਤ ਘੈਂਟ ਬਣ ਗਿਆ।
ਹੁਣ ਦੋਨੇ ਰੋੜਾਂ ਚਲਾਤੀਆਂ ਆ, ਹੁਣ ਬਣੂਗੀ ਗੱਲ ਛੇਤੀ ਕਿ ਨਹੀਂ?
ਮੈਂ ਕਿਹਾ ਪੂਰੀ।
ਮੰਨ ਜਾ ਗੱਲ ਮੇਰੀ, ਮੈਂ ਕਹਿੰਦਾ 40-50 ਮਿੰਟ ਹੋ ਗਏ ਆਪਾਂ ਨੂੰ ਲੱਗਿਆਂ ਨੂੰ ਤਾਂ।
ਟਾਈਮ ਜ਼ਰੂਰ ਜ਼ਿਆਦਾ ਲਾਉਂਦਾ ਆ, ਪਰ ਚੀਜ਼ ਖਰੀ ਬਣਾਉਂਦਾ ਆ।
ਆ ਲਾ ਦੇ, ਸਵੇਰ ਤੋਂ ਹੀ ਬਣ ਜਾਣਗੇ, ਕੋਈ ਚੱਕਰ ਨਹੀਂ। ਹੁਣ ਦੋਨੇ ਰਾੜਾਂ ਚਲਾਤੀਆਂ ਜੀ, ਸ਼ਾਇਦ ਮੇਰੇ ਖਿਆਲ ਦੇ ਨਾਲ 20 ਕੁ ਮਿੰਟ ਦੇ ਵਿੱਚ ਬਣ ਜਾਣਾ ਚਾਹੀਦਾ ਇਹਨੂੰ। ਮੈਂ ਤਾਂ ਲਾ ਦੇ ਯਾਰ, ਆਹ ਚਾਰ ਪੈ ਲਾ ਦੇ, ਕੁਛ ਨਹੀਂ ਹੁੰਦਾ। ਮੈਂ ਕਿੱਥੇ ਦੇਖੀ ਜਾਵਾਂਗੇ।
ਹੈਂ, ਉਹਨੇ ਜ਼ਿਆਦਾ ਲਾ ਦਈਏ।
ਲਾ ਦੇ, ਲਾ ਦੇ। ਹੋਰ ਬੂਆ ਮਾਰ ਲਾ ਦੇ, ਇੱਥੇ ਬਥੇਰਾ ਥਾਂ ਵਾ, ਭੀੜੇ ਕਰਕੇ ਰੱਖ ਦੇ। ਲਾ ਦੇ, ਕੰਮ ਨਬੇੜੀਏ। ਬਣਿਆ ਬਹੁਤ ਵਧੀਆ ਜੀ, ਤੁਸੀਂ ਵੀ ਟਰਾਈ ਕਰਕੇ ਦੇਖੋ।
ਉਹ।
ਕੋਈ ਜ਼ਿਆਦਾ ਕੋਈ ਇਦਾਂ ਦਾ ਵੱਖਰਾ ਉਹ ਨਹੀਂ ਪਾਇਆ ਇਹਦੇ ਵਿੱਚ, ਨੋਰਮਲ ਮਸਾਲੇ ਆ। ਲਓ ਜੀ, ਚਿਕਨ ਆਪਣਾ ਤਿਆਰ ਆ ਪੂਰਾ, ਬਹੁਤ ਡਿਲੀਸ਼ੀਅਸ ਬਣਿਆ ਆ। ਬਟਰ ਆ ਆਪਣੇ ਕੋਲ, ਪੂਰੀ ਓਕੇ ਗੱਲਬਾਤ ਆ ਜੀ। ਤੇ ਆਪਾਂ ਰੈਸਪੀਆਂ ਲੈ ਕੇ ਨਵੀਆਂ ਨਵੀਆਂ ਆਈ ਜਾਣੀਆਂ, ਤੁਸੀਂ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਵਾਲਾ ਕੰਮ ਖਿੱਚ ਕੇ ਰੱਖੋ ਬਸ।